ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਬਠਿੰਡਾ ਬਾਈਪਾਸ ਰੋਡ ਲੈ ਕੇ ਆਏ ਜਿਹੜਾ ਚੰਡੀਗੜ੍ਹ ਨੂੰ ਜਾਂਦਾ ਹੈ। ਆਪਾਂ ਨੂੰ ਬਠਿੰਡੇ ਵਿੱਚ ਜਾਣ ਦੀ ਲੋੜ ਨਹੀਂ। ਜਿਹੜੇ ਵੀਰ ਡੱਬਵਾਲੀ ਤੋਂ ਜਾਂ ਰਾਜਸਥਾਨ ਚੋਂ ਆਉਂਦੇ ਆ ਡੱਬਵਾਲੀ ਰੋਡ ਤੇ, ਤਾਂ ਗੁਰਮੁਖੀ ਚੌਂਕ ਤੋਂ ਥੱਲੇ ਹੋਣਾ, ਆਪਾਂ ਗੁਰਮੁਖੀ ਚੌਂਕ ਦੇ ਉੱਪਰ ਨਹੀਂ ਜਾਣਾ। ਗੁਰਮੁਖੀ ਚੌਂਕ ਦੇ ਥੱਲੇ ਦੀ ਹੋ ਕੇ ਉਹ ਰੋਡ ਗਾਂਹ ਜਾਂਦਾ, ਤੁਹਾਨੂੰ ਰੋਡ ਵੀ ਦਿਖਾਵਾਂਗੇ ਗਾਹਾਂ। ਇਹ ਰੋਡ ਜਿਹੜਾ ਭੁੱਚੋ ਵਾਲਾ ਰੋਡ ਹੈ, ਪਟਿਆਲਾ ਤੋਂ ਚੰਡੀਗੜ੍ਹ ਜਾਂਦਾ ਹੈ, ਉਹਦੇ ਨਾਲ ਮਿਲਾਉਂਦਾ ਹੈ। ਆਹ ਰੋਡ ਤੁਹਾਨੂੰ ਸਾਰਾ ਦਿਖਾਉਣੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਤੁਹਾਨੂੰ ਬਠਿੰਡੇ ਦੀ ਟ੍ਰੈਫਿਕ ਤੋਂ ਬਚਿਆ ਜਾ ਸਕੇ। ਦੋਸਤੋ, ਜਦੋਂ ਤੁਸੀਂ ਡੱਬਵਾਲੀ ਤੋਂ ਆਓਗੇ ਤਾਂ ਐਸ ਰੋਡ ਆਹ ਚੌਂਕ ਦੇ ਥੱਲੇ ਦੀ ਤੁਸੀਂ ਘੁਮਾਉਣੀ ਆ ਗੱਡੀ ਆਪਣੀ। ਚੱਲ ਬਈ ਮਿੱਤਰਾ, ਤੁਹਾਨੂੰ ਰੂਟ ਸਾਰਾ ਦਿਖਾਵਾਂਗੇ ਕਿੱਧਰ ਦੀ ਜਾਂਦਾ ਇਹ। ਟਰੈਕਟਰਾਂ ਦੀਆਂ ਏਜੰਸੀਆਂ ਦੇ ਕੋਲ ਦੀ ਹੁੰਦੇ ਹੋਏ ਤੁਸੀਂ ਗੁਰਮੁਖੀ ਚੌਂਕ ਦੇ ਉੱਤੋਂ ਦੀ ਘੁਮਾ ਲੈਣੀ ਹੈ ਗੱਡੀ ਤੇ।
ਇੱਕ ਚੱਕਰ ਪੂਰਾ ਘੁਮਾ ਦਈਏ।
ਆਹ ਰੋਡ ਆ ਦੇਖੋ, ਜਿੱਥੇ ਆਹ ਟਰੈਕਟਰ ਆ ਕਬੋਟਾ, ਛੋਟੇ ਛੋਟੇ ਟਰੈਕਟਰ ਜਿਹੇ ਖੜੇ ਆ।
ਬਾਬਾ
ਤੇ ਇਹਦੇ ਕੋਲੋਂ ਖੱਬੇ ਹੱਥ ਮੋੜ ਲੈਣਾ ਆਪਾਂ।
General manager.
ਤੇ ਇੱਥੋਂ ਇਹ ਰੋਡ ਆ ਜਿਹੜਾ ਗੱਡੀ ਦੀਆਂ ਲਾਈਨਾਂ ਦੇ ਥੱਲੇ ਦੀ ਜਾਊਗਾ। ਅੱਗੇ ਤੁਹਾਨੂੰ ਆਪਾਂ ਪੁਲ ਦਿਖਾਵਾਂਗੇ ਗੱਡੀ ਵਾਲਾ। ਜਿਹੜੇ ਮੇਰੇ ਵੀਰ ਹਨੂਮਾਨਗੜ੍ਹ, ਸੰਗਰੀਆ, ਰਾਜਸਥਾਨ ਤੋਂ ਡੱਬਵਾਲੀ ਰੋਡ ਰਾਹੀਂ ਬਠਿੰਡੇ ਆਉਂਦੇ ਆ ਤੇ ਬਠਿੰਡਿਓਂ ਪਟਿਆਲਾ, ਚੰਡੀਗੜ੍ਹ ਨੂੰ ਜਾਂਦੇ ਆ ਜਾਂ ਭੁੱਚੋ ਨੂੰ ਜਾਂਦੇ ਆ, ਤਾਂ ਉਹਨਾਂ ਲਈ ਇਹ ਰੋਡ ਬਹੁਤ ਵਧੀਆ ਹੈ। ਆਹ ਪਹਿਲਾਂ ਬ੍ਰਿਜ ਤਿਆਰ ਨਹੀਂ ਸੀਗਾ, ਪੁਲ ਰੇਲਵੇ ਵਾਲਾ, ਇਹ ਹੁਣ ਤਿਆਰ ਹੋ ਚੁੱਕਿਆ ਹੈ। ਇੱਕ ਸਾਈਡ ਇਹਦੀ ਚੱਲ ਚੁੱਕੀ ਹੈ। ਤੇ ਇੱਥੋਂ ਦੀ ਤੁਸੀਂ ਭੁੱਚੋ ਜਿਹੜਾ ਆਪਣਾ ਥਾਣਾ, ਕੈਂਟ ਵਾਲਾ ਥਾਣਾ ਵੱਜਦਾ, ਉਹਦੇ ਕੋਲੇ ਜਾ ਨਿਕਲੋਗੇ ਤੇ ਉੱਥੋਂ ਭੁੱਚੋ ਰੋਡ ਫੜ ਲਓਗੇ। ਆਹ ਦੇਖੋ, ਆਹ ਬ੍ਰਿਜ ਬੰਦ ਸੀਗੇ ਪਹਿਲਾਂ, ਇਹ ਹੁਣ ਚਾਲੂ ਕਰ ਦਿੱਤਾ ਗਿਆ ਰਸਤਾ।
ਇੱਕ ਸਾਈਡ।
ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਵੱਡਾ ਸ਼ਾਰਟਕਟ ਪੈਂਦਾ, ਟ੍ਰੈਫਿਕ ਤੋਂ ਬਚਦਾ ਬੰਦਾ ਅੰਦਰੋਂ, ਪੂਰਾ ਬਠਿੰਡਾ ਕੱਟਿਆ ਜਾਂਦਾ ਇਹ ਰੋਡ ਰਾਹੀਂ। ਜੇ ਆਪਾਂ ਦੇਖੀਏ ਵੀ ਬਠਿੰਡੇ ਦੀ ਟ੍ਰੈਫਿਕ ਆ ਜਿਹੜੀ, ਉਹ ਬਚਤ ਹੁੰਦੀ ਹੈ, ਬੱਤੀਆਂ ਤੋਂ ਬਚਤ ਹੁੰਦੀ ਹੈ ਤੇ ਬਿਲਕੁਲ ਖਾਲੀ ਰੋਡ ਮਿਲੂਗਾ ਤੁਹਾਨੂੰ ਜਦੋਂ ਵੀ ਆਓਗੇ, ਜਿਹੜੇ ਬਠਿੰਡਾ ਬਾਈਪਾਸ ਕਰਨਾ ਚਾਹੁੰਦੇ ਆ। ਤੇ ਇਹ ਕੈਂਟ ਦੇ ਨਾਲ ਨਾਲ ਜਾਣਾ, ਸਿੱਧਾ ਕੈਂਟ ਦੇ ਨਾਲ ਨਾਲ ਜਾ ਕੇ ਅੱਗੇ ਤੁਹਾਨੂੰ ਪੁਲ ਆਊਗਾ ਜਿਹੜਾ ਕਿ ਭੁੱਚੋ ਰੋਡ ਨਾਲ ਮਿਲਾਉਂਦਾ ਹੈ। ਉਸ ਪੁਲ ਤੋਂ ਤੁਸੀਂ ਭੁੱਚੋ ਰੋਡ ਤੇ ਚੜ੍ਹ ਸਕਦੇ ਹੋ। ਇਹ ਸਾਰਾ ਕੈਂਟ ਦੇ ਨਾਲ ਨਾਲ ਜਾਂਦਾ, ਜਿਹੜਾ ਬਠਿੰਡਾ ਕੈਂਟ ਹੈ ਉਹਦੇ ਨਾਲ ਨਾਲ ਜਾ ਕੇ 2.5-3 ਕਿਲੋਮੀਟਰ ਦਾ ਰਸਤਾ ਇਹ। ਇਹ ਤੁਸੀਂ ਸਿੱਧਾ ਭੁੱਚੋ ਰੋਡ ਪਟਿਆਲਾ ਨੂੰ ਫੜ ਸਕਦਾ ਹੈ। ਤੇ ਇਹ ਰੋਡ ਆਪਾਂ ਭੁੱਚੋ ਤੋਂ ਜਿਹੜੇ ਗੰਗਾ ਨਗਰ ਰਾਜਸਥਾਨ ਨੂੰ ਜਾਣਾ ਚਾਹੁੰਦੇ ਆ, ਹਨੂਮਾਨਗੜ੍ਹ ਨੂੰ, ਡੱਬਵਾਲੀ ਵਿੱਚ ਦੀ, ਉਹਨਾਂ ਲਈ ਵੀ ਇਹ ਰੋਡ ਤੁਸੀਂ ਰਿਪੀਟ ਕਰ ਸਕਦੇ ਹੋ ਵਾਪਸੀ ਤੇ। ਜਦੋਂ ਤੁਸੀਂ ਭੁੱਚੋ ਤੋਂ ਬਠਿੰਡੇ ਵੜਦੇ ਹੋ, ਜਿੱਥੇ ਕੈਂਟ ਥਾਣਾ ਆਉਂਦਾ, ਉੱਥੋਂ ਪੁਲ ਨਹੀਂ ਚੜ੍ਹਾਉਣੀ ਗੱਡੀ, ਪੁਲ ਦੇ ਨਾਲ ਹੀ ਖੱਬੇ ਹੱਥ ਕੈਂਟ ਕੰਨੀ ਤਾਰ ਲੈਣੀ ਹੈ ਤੇ ਬਾਈਪਾਸ ਬਠਿੰਡਾ ਤੁਸੀਂ ਸਿੱਧਾ ਡੱਬਵਾਲੀ ਨੂੰ ਜਾ ਸਕਦੇ ਹੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰੇਕ ਆਉਣ ਜਾਣ ਵਾਲੇ ਬੰਦੇ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਇਸ ਰੋਡ ਦਾ ਲਾਹਾ ਲੈ ਸਕਣ, ਬਠਿੰਡੇ ਦੀ ਭਾਰੀ ਟ੍ਰੈਫਿਕ ਤੋਂ ਬਚ ਸਕਣ।
ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਤੇ ਇਦਾਂ ਦੀਆਂ ਵੀਡੀਓ ਚਾਹੁਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, YouTube ਤੇ Facebook ਤੇ ਫੋਲੋ ਕਰ ਲਓ ਤੇ ਕਮੈਂਟ ਜਰੂਰ ਕਰਿਆ ਕਰੋ ਵੀ ਤੁਹਾਨੂੰ ਕਿੱਦਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ, ਆਪਾਂ ਕਿੱਦਾਂ ਦੀਆਂ ਵੀਡੀਓ ਪਾਇਆ ਕਰੀਏ। ਤੇ ਰੋਡ ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡ ਤੋਂ ਓਪਨ ਹੋਣ ਵਾਲੀ ਹੈ, ਬਸ ਜਲਦ ਜਿਹੜਾ ਦੂਜਾ ਬ੍ਰਿਜ ਦਾ ਪਾਸਾ ਉਹ ਵੀ ਚਾਲੂ ਹੋ ਜਾਣਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਧੰਨਵਾਦ ਜੀ।